ਤੇ ਦੂਜੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਕਿ hans raj hans ਦੀ।
ਹਾਂਜੀ, ਉਹ hans raj hans ਜੀ ਉਹ ਕਹਿੰਦੇ ਕਿ ਬਾਈ ਮੇਰੇ ਮਾਪਿਆਂ ਨੂੰ ਗਲਤ ਬੋਲਦੇ।
ਨਹੀਂ, ਕਾਹਨੂੰ ਗਲਤ ਨਹੀਂ ਬੋਲਣਾ। ਪਹਿਲੀ ਗੱਲ ਤਾਂ ਪਤਾ ਨਹੀਂ ਹੁਣ ਕੌਣ ਬੋਲ ਰਿਹਾ, ਕੌਣ ਨਹੀਂ ਬੋਲ ਰਿਹਾ।
ਜੀ।
ਇਹ ਕਿਹੜਾ ਉਹਨਾਂ ਨੇ ਕਿਸੇ ਦਾ ਕੋਈ ਸਰਟੀਫਿਕੇਟ ਚੈੱਕ ਕਰਕੇ ਜਾਂ ਆਧਾਰ ਕਾਰਡ ਚੈੱਕ ਕਰਕੇ ਆਖਿਆ ਕੌਣ ਬੋਲ ਰਿਹਾ? ਪਰ ਮੈਂ ਕਹਿੰਦਾ ਜੋ ਵੀ ਬੋਲ ਰਿਹਾ ਨਹੀਂ ਬੋਲਣਾ ਚਾਹੀਦਾ। ਪਹਿਲੀ ਗੱਲ ਹੈ, hans raj hans ਅੱਜ ਦੀ ਪੀੜ੍ਹੀ ਦੇ ਤੇ ਪਿਓ ਦਾਦਿਆਂ ਦੇ ਉਮਰ ਦਾ। ਵਿਰੋਧ ਆਪਣੀ ਥਾਂ ਤੇ ਹੁੰਦੇ ਆ, ਵਿਚਾਰਕ ਮਤਭੇਦ ਆਪਣੀ ਥਾਂ ਤੇ ਹੁੰਦੇ ਆ। ਤਾਂ hans raj hans ਇਹ ਕੁਰਲਾ ਰਿਹਾ, ਕਹਿੰਦਾ ਜੀ ਕਿ ਇਹ ਤੇ ਮੈਨੂੰ ਵੀ ਕੰਜਰ ਕਹਿ ਦਿੰਦੇ ਨੇ ਇਹ ਮੇਰੇ ਮਾਂ ਬਾਪ ਨੂੰ, ਮੈਨੂੰ ਦੁੱਖ ਉਦੋਂ ਹੁੰਦਾ ਮੇਰੇ ਮਾਂ ਬਾਪ ਨੂੰ ਮੰਦਾ ਬੋਲਦੇ ਆ।
ਜੀ, ਜੀ
ਕੌਣ ਮੰਦਾ ਬੋਲਦਾ ਕੋਈ, ਇਹ ਤੇ ਖੋਲੋ ਨਾ ਗੱਲ ਕਿ ਕਿਸਾਨ ਕਿਸਾਨਾਂ ਚੋਂ ਕਿਸੇ ਨੇ ਕਿਹਾ?
ਜੀ।
ਜੇ ਕਿਹਾ ਤਾਂ ਭਾਈ ਨਹੀਂ, ਇਹ
ਨਹੀਂ ਨਹੀਂ ਕਹਿਣਾ ਚਾਹੀਦਾ, ਕੋਈ ਵੀ ਹੋਵੇ, ਚਾਹੇ ਕਿਸਾਨ ਹੋਣ ਜਾਂ ਕੋਈ ਹੋਰ ਹੋਵੇ।
ਉਹ ਗੱਲ ਨਹੀਂ ਨਾ ਮੈਂ ਉਹ ਸੁਣੀ ਕਿ ਕਿਹਦੇ ਬਾਰੇ ਕਹਿ ਰਿਹਾ, ਪਰ ਜੋ ਵੀ ਆ ਇੱਥੋਂ ਤੱਕ ਨਹੀਂ ਜਾਣਾ ਚਾਹੀਦਾ। ਇਲੈਕਸ਼ਨ ਦਾ ਕੀ ਹੈ ਯਾਰ, ਇਲੈਕਸ਼ਨ ਤੇ ਹੋ ਕੇ ਹਟ ਜਾਣਾ। ਪਰ hans raj hans ਕਾਸ਼ ਉਦੋਂ ਬੋਲਿਆ ਹੁੰਦਾ ਜਦੋਂ ਮਤਲਬ ਕਿ ਕੰਗਣਾ ਨੇ ਇੱਕ ਬਿਰਧ ਮਾਈ ਬਾਰੇ ਬੋਲਿਆ ਸੀ, ਤੇ ਮੈਨੂੰ ਲੱਗਦਾ ਕਿ ਅੱਜ ਫਿਰ hans raj hans ਦੀ ਕਦਰ ਹੋਣੀ ਸੀਗੀ। ਭਾਵੇਂ ਚਲੋ ਜੋ ਮਰਜ਼ੀ ਸੀ, ਭਾਜਪਾ ਵੱਲੋਂ ਖੜਦੇ, ਕਿਸੇ ਵੱਲੋਂ ਖੜਦੇ, ਉਹ ਉਹਨਾਂ ਦਾ ਕਹਿ ਲਓ ਕਿ ਆਪਣਾ ਅਧਿਕਾਰ ਖੇਤਰ ਆ, ਪਰ ਮੈਨੂੰ ਲੱਗਦਾ ਕਿ ਦੁੱਗਣੀ ਕਦਰ ਹੋਣੀ ਸੀ hans raj hans ਦੀ ਕਿ ਜਦੋਂ ਮਾਈਆਂ ਬਾਰੇ ਬੋਲਿਆ ਜਾ ਰਿਹਾ ਸੀ, ਬਜ਼ੁਰਗਾਂ ਬਾਰੇ ਬੋਲਿਆ ਜਾ ਰਿਹਾ ਸੀਗਾ, ਉਦੋਂ ਥੋੜਾ ਜਿਹਾ ਕਿਤੇ ਬੋਲ ਲੈਂਦਾ। ਕਿਉਂਕਿ ਅਖੀਰ ਪਤੰਗ ਜਿੱਡੀ ਮਰਜ਼ੀ ਉੱਚੀ ਉੱਡ ਜਾਵੇ ਨਾ ਹਜ਼ੂਰ, ਡੋਰ ਟੁੱਟੀ ਤੋਂ ਉਹਨੇ ਡਿੱਗਣਾ ਉੱਥੇ ਹੀ ਹੁੰਦਾ ਕਿ ਜਿੱਥੋਂ ਗਈ ਹੁੰਦੀ ਆ।
ਜੀ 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 ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਤਾਂ ਚਲੋ ਖੈਰ, ਹੁਣ ਉਹਨਾਂ ਗੱਲਾਂ ਦੇ ਜਵਾਬ ਦੇਣੇ ਪੈ ਰਿਹਾ। ਜੇ ਕਿਤੇ hans raj hans ਜੀ ਪਹਿਲਾਂ ਬੋਲੇ ਹੁੰਦੇ ਤਾਂ ਖੈਰ ਮੈਨੂੰ ਲੱਗਦਾ ਅੱਜ ਉਹਨਾਂ ਨੂੰ ਇੰਨੇ ਸਵਾਲ ਨਾ ਹੁੰਦੇ।